ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਪਾਰਲਰ ਵਾਲਾ ਮੇਕਅਪ ਘਰ ਵਿੱਚ ਹੀ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਕੋਈ ਵੀ ਵਾਈਟਿੰਗ ਡੇ ਕਰੀਮ ਲੈ ਲਓ, ਫਿਰ ਇਸ ਵਿੱਚ ਥੋੜ੍ਹਾ ਜਿਹਾ ਪਾਊਡਰ ਵਾਲਾ ਹਾਈ ਲਾਈਟ ਮਿਕਸ ਕਰੋ ਤੇ ਫਿਰ ਫਾਊਂਡੇਸ਼ਨ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਇਸ ਨੂੰ ਬਿਊਟੀ ਬਲੈਂਡਰ ਦੀ ਮਦਦ ਨਾਲ ਪੂਰੇ ਫੇਸ ਉੱਪਰ ਲਗਾ ਲਓ। ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਹੀ ਚਮਕ ਆਵੇਗੀ। ਨੰਬਰ ਦੋ, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਸਾਫ਼ ਬਣਾਉਣਾ ਚਾਹੁੰਦੇ ਹੋ ਤਾਂ ਚੌਲਾਂ ਨੂੰ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਿਓ, ਸਵੇਰੇ ਇਸ ਨੂੰ ਛਾਣ ਲਓ ਤੇ ਪਾਣੀ ਦੀ ਬਰਫ਼ ਜਮਾ ਕੇ ਰੋਜ਼ਾਨਾ ਦਸ ਮਿੰਟ ਆਪਣੇ ਚਿਹਰੇ ਉੱਪਰ ਫੇਰੋ। ਇਸ ਤਰ੍ਹਾਂ ਕਰਨਾ ਤੁਹਾਡਾ ਚਿਹਰਾ ਬਿਲਕੁਲ ਸਾਫ਼ ਹੋਣ ਲੱਗ ਜਾਵੇਗਾ। ਨੰਬਰ ਤਿੰਨ, ਜਦੋਂ ਵੀ ਔਰਤਾਂ ਹਰੇ ਮਟਰਾਂ ਦੀ ਸਬਜ਼ੀ ਬਣਾਉਂਦੀਆਂ ਹਨ ਤਾਂ ਕਈ ਵਾਰ ਹਰੇ ਮਟਰ ਕੱਚੇ ਰਹਿ ਜਾਂਦੇ ਹਨ, ਇਸ ਲਈ ਸਬਜ਼ੀ ਵਿੱਚ ਮਟਰ ਪਾਉਣ ਸਮੇਂ ਹਲਕਾ ਜਿਹਾ ਮਿੱਠਾ ਸੋਡਾ ਮਿਲਾ ਦਿਓ ਤੇ ਇਸ ਤਰ੍ਹਾਂ ਤੁਹਾਡੇ ਹਰੇ ਮਟਰ ਚੰਗੇ ਤਰੀਕੇ ਨਾਲ ਪੱਕ ਜਾਣਗੇ, ਉਹ ਕੱਚੇ ਨਹੀਂ ਰਹਿਣਗੇ। ਨੰਬਰ ਚਾਰ, ਜਦੋਂ ਵੀ ਔਰਤਾਂ ਬਾਹਰ ਜਾਂਦੀਆਂ ਹਨ ਤਾਂ ਉਹਨਾਂ ਨੂੰ ਆਪਣੇ ਚਿਹਰੇ ਤੇ ਬਾਹਾਂ ਉੱਪਰ ਸਨਸਕਰੀਨ ਜ਼ਰੂਰ ਲਗਾਉਣੀ ਚਾਹੀਦੀ ਹੈ, ਨਹੀਂ ਤਾਂ ਤੁਹਾਡੀ ਸਕਿਨ ਦਿਨ ਪਰ ਦਿਨ ਖਰਾਬ ਹੀ ਹੁੰਦੀ ਜਾਂਦੀ ਹੈ। ਨੰਬਰ ਪੰਜ, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਹਮੇਸ਼ਾ ਸਾਫ਼ ਰੱਖਣਾ ਚਾਹੁੰਦੇ ਹੋ ਤਾਂ ਸਾਬਣ ਦਾ ਇਸਤੇਮਾਲ ਬਿਲਕੁਲ ਵੀ ਨਾ ਕਰੋ, ਕਿਉਂਕਿ ਸਾਡੇ ਚਿਹਰੇ ਨੂੰ ਖਰਾਬ ਕਰਦੇ ਹਨ। ਤੁਸੀਂ ਬੇਸਣ, ਦਹੀਂ, ਸ਼ਹਿਦ ਦੀ ਵਰਤੋਂ ਕਰ ਸਕਦੇ ਹੋ। ਨੰਬਰ ਛੇ, ਜਦੋਂ ਵੀ ਔਰਤਾਂ ਕੱਪੜੇ ਸਿਲਾਈ ਕਰਨ ਲੱਗਣ ਤਾਂ ਸਭ ਤੋਂ ਪਹਿਲਾਂ ਕੱਪੜੇ ਦੀ ਚੰਗੀ ਤਰ੍ਹਾਂ ਨਾਲ ਜਾਂਚ ਪੜਤਾਲ ਜ਼ਰੂਰ ਕਰੋ ਤਾਂ ਜੋ ਤੁਹਾਡਾ ਸਮਾਂ ਤੇ ਮੂਡ ਖਰਾਬ ਨਾ ਹੋਣ। ਨੰਬਰ ਸੱਤ, ਜੇਕਰ ਤੁਸੀਂ ਕੱਪੜੇ ਨੂੰ ਕੱਟਣ ਲਈ ਕੱਪੜਿਆਂ ਥੱਲੇ ਅਖਬਾਰ ਵਿਛਾ ਲਓ ਤਾਂ ਇਸ ਨਾਲ ਫਰਸ਼ ਦਾ ਗਰਦਾ ਕੱਪੜੇ ਨੂੰ ਨਹੀਂ ਲੱਗੇਗਾ ਤੇ ਨਾਲ ਹੀ ਅਖਬਾਰ ਉੱਪਰ ਰੱਖ ਕੇ ਕੱਪੜਾ ਆਸਾਨੀ ਨਾਲ ਕੱਟ ਹੋ ਜਾਂਦਾ ਹੈ। ਨੰਬਰ ਅੱਠ, ਜੇਕਰ ਤੁਸੀਂ ਆਪਣੇ ਚਿਹਰੇ ਤੇ ਚਮਕ ਚਾਹੁੰਦੇ ਹੋ ਤਾਂ ਦੁੱਧ ਦਾ ਸੇਵਨ ਤੇ ਨਾਲ ਹੀ ਹਰੀਆਂ ਪੱਤੇਦਾਰ ਸਬਜ਼ੀਆਂ ਦਾ ਸੇਵਨ ਜਿੰਨਾ ਹੋ ਸਕਦਾ ਹੈ ਓਨਾ ਜ਼ਰੂਰ ਕਰੋ। ਨੰਬਰ ਨੌ, ਜਿਹੜੀਆਂ ਔਰਤਾਂ ਰੋਜ਼ਾਨਾ ਰਸੋਈ ਦਾ ਕੰਮ ਅੱਠ ਨੌ ਵਜੇ ਤੱਕ ਖਤਮ ਕਰ ਲੈਂਦੀਆਂ ਹਨ, ਉਹਨਾਂ ਨੂੰ ਕਦੇ ਵੀ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੁੰਦੀ ਕੋਈ ਬਾਹਰੋਂ ਵਿਅਕਤੀ ਉਹਨਾਂ ਦਾ ਕੰਮ ਖਰਾਬ ਕਰੇ। ਨੰਬਰ ਦਸ, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਬਣਾਉਂਦੇ ਹੋ ਤਾਂ ਸਬਜ਼ੀ ਵਿੱਚ ਹਮੇਸ਼ਾ ਲਸਣ ਅਤੇ ਅਦਰਕ ਨੂੰ ਕੱਟ ਕੇ ਹੀ ਪਾਓ। ਇਸ ਨਾਲ ਸਬਜ਼ੀ ਵਿੱਚ ਉਹਨਾਂ ਦੀ ਖੁਸ਼ਬੂ ਵੀ ਆਉਂਦੀ ਹੈ ਤੇ ਨਾਲ ਹੀ ਸਬਜ਼ੀ ਸਵਾਦ ਵੀ ਬਣਦੀ ਹੈ। ਨੰਬਰ ਗਿਆਰਾਂ, ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਮੇਕਅਪ ਕਰਨਾ ਸ਼ੁਰੂ ਕਰਦੇ ਹੋ ਤਾਂ ਬਿਊਟੀ ਬਲੈਂਡਰ ਨੂੰ ਪਹਿਲਾਂ ਹਲਕਾ ਜਿਹਾ ਗਿੱਲਾ ਜ਼ਰੂਰ ਕਰ ਲਓ, ਇਸ ਨਾਲ ਚਿਹਰੇ ਉੱਪਰ ਜ਼ਿਆਦਾ ਚਮਕ ਆਉਂਦੀ ਹੈ। ਨੰਬਰ ਬਾਰਾਂ, ਜਿਹੜੀਆਂ ਔਰਤਾਂ ਦਾ ਰੰਗ ਜ਼ਿਆਦਾ ਗੋਰਾ ਹੁੰਦਾ ਹੈ ਉਹ ਸਿਰਫ ਆਪਣੇ ਚਿਹਰੇ ਉੱਪਰ ਵਾਈਟ ਡੇ ਕਰੀਮ ਲਗਾ ਕੇ ਹੀ ਹਲਕੀ ਜਿਹੀ ਲਿਪਸਟਿਕ ਲਗਾ ਲਓ, ਤੁਹਾਡੇ ਇੰਨੇ ਵਿੱਚ ਹੀ ਚਿਹਰਾ ਚਮਕ ਮਾਰੇਗਾ। ਨੰਬਰ ਤੇਰਾਂ, ਜਿਹੜੀਆਂ ਔਰਤਾਂ ਦੇ ਚਿਹਰੇ ਦਾ ਰੰਗ ਸਾਂਵਲਾ ਹੁੰਦਾ ਹੈ ਉਹਨਾਂ ਨੂੰ ਕਰੀਮ ਵਿੱਚ ਹਲਕਾ ਜਿਹਾ ਫਾਊਂਡੇਸ਼ਨ ਪਾ ਕੇ ਲਗਾ ਲੈਣਾ ਚਾਹੀਦਾ, ਇਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਆਵੇਗੀ ਤੇ ਨਾਲ ਹੀ ਮੇਕਅਪ ਵੀ ਬੁਰਾ ਨਹੀਂ ਲੱਗੇਗਾ। ਨੰਬਰ ਚੌਦਾਂ, ਜਿਹੜੀਆਂ ਔਰਤਾਂ ਦੀਆਂ ਅੱਖਾਂ ਦਾ ਰੰਗ ਭੂਰਾ ਹੁੰਦਾ ਹੈ, ਇਹ ਔਰਤਾਂ ਬਹੁਤ ਹੀ ਤੇਜ਼ ਹੁੰਦੀਆਂ ਹਨ ਤੇ ਨਾਲ ਹੀ ਇਹਨਾਂ ਨੂੰ ਦੇਖਣਾ ਹਰ ਕੋਈ ਪਸੰਦ ਵੀ ਕਰਦਾ ਹੈ। ਨੰਬਰ ਪੰਦਰਾਂ, ਜਦੋਂ ਵੀ ਤੁਸੀਂ ਕੱਪੜੇ ਧੋਂਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਕੱਪੜੇ ਮਸ਼ੀਨ ਵਿੱਚ ਜ਼ਿਆਦਾ ਨਾ ਹੋਣ, ਨਹੀਂ ਤਾਂ ਤੁਹਾਡੇ ਕੱਪੜੇ ਚੰਗੇ ਤਰੀਕੇ ਨਾਲ ਸਾਫ਼ ਨਹੀਂ ਹੋਣਗੇ, ਕਿਉਂਕਿ ਮਸ਼ੀਨ ਵਿੱਚ ਓਨੇ ਹੀ ਕੱਪੜੇ ਚੰਗੀ ਤਰ੍ਹਾਂ ਨਾਲ ਸਾਫ਼ ਹੁੰਦੇ ਨੇ ਜਿੰਨੇ ਮਸ਼ੀਨ ਦੇ ਪਾਣੀ ਵਿੱਚ ਚੰਗੇ ਤਰੀਕੇ ਨਾਲ ਘੁੰਮਦੇ ਹਨ। ਨੰਬਰ ਸੋਲਾਂ, ਹਰੀਆਂ ਮਿਰਚਾਂ ਨੂੰ ਪੀਸਣ ਸਮੇਂ ਉਹਨਾਂ ਵਿੱਚ ਨਮਕ ਜ਼ਰੂਰ ਪਾਓ। ਇੱਕ ਤਾਂ ਇਹਨਾਂ ਦੀ ਕੁੜੱਤਣ ਨੱਕ ਨੂੰ ਨਹੀਂ ਚੜ੍ਹਦੀ ਤੇ ਦੂਸਰਾ ਇਸ ਨਾਲ ਮਿਰਚਾਂ ਖਰਾਬ ਵੀ ਜਲਦੀ ਨਹੀਂ ਹੁੰਦੀਆਂ।
ਨੰਬਰ ਸਤਾਰਾਂ, ਜਿਹੜੀਆਂ ਔਰਤਾਂ ਆਪਣੇ ਮੂੰਹ ਉੱਪਰ ਰੋਜ਼ਾਨਾ ਕੱਚਾ ਦੁੱਧ ਲਗਾਉਂਦੀਆਂ, ਉਹਨਾਂ ਦੇ ਚਿਹਰੇ ਦਾ ਰੰਗ ਬਹੁਤ ਹੀ ਸਾਫ਼ ਹੁੰਦਾ ਹੈ ਤੇ ਨਾਲ ਹੀ ਚਮਕ ਵੀ ਬਹੁਤ ਹੁੰਦੀ ਹੈ। ਨੰਬਰ ਅਠਾਰਾਂ, ਜੇਕਰ ਤੁਸੀਂ ਦੁਪਹਿਰ ਦੇ ਸਮੇਂ ਇੱਕ ਪਲੇਟ ਭਰ ਕੇ ਸਲਾਦ ਦੀ ਖਾਂਦੇ ਹੋ ਤਾਂ ਤੁਸੀਂ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਦੂਰ ਰਹਿ ਸਕਦੇ ਹੋ। ਨੰਬਰ ਉੱਨੀ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਵਧੀਆ ਮਾਸਕ ਲਗਾਉਣਾ ਚਾਹੁੰਦੇ ਹੋ ਤਾਂ ਗੁਲਾਬ ਜਲ ਅਤੇ ਐਲੋਵੇਰਾ ਜੈਲ ਨੂੰ ਮਿਕਸ ਕਰ ਲਓ। ਇਸ ਦਾ ਇੱਕ ਬਹੁਤ ਹੀ ਵਧੀਆ ਫੇਸ ਪੈਕ ਬਣ ਕੇ ਤਿਆਰ ਹੋ ਜਾਵੇਗਾ। ਫਿਰ ਇਸ ਨੂੰ ਆਪਣੇ ਚਿਹਰੇ ਉੱਪਰ ਪੰਦਰਾਂ ਮਿੰਟ ਲਈ ਲਗਾ ਕੇ ਰੱਖੋ ਤੇ ਫਿਰ ਪਾਣੀ ਨਾਲ ਧੋ ਦਿਓ। ਜਦੋਂ ਵੀ ਔਰਤਾਂ ਆਲੂ ਵਾਲੇ ਪਰੌਂਠੇ ਬਣਾਉਂਦੀਆਂ ਹਨ ਤਾਂ ਆਟੇ ਵਿੱਚ ਨਮਕ ਅਤੇ ਅਜਵਾਇਣ ਵੀ ਜ਼ਰੂਰ ਪਾਇਆ ਕਰੋ। ਇਸ ਨਾਲ ਪਰੌਂਠੇ ਬਹੁਤ ਹੀ ਸਵਾਦ ਬਣਦੇ ਹਨ। ਨੰਬਰ ਇੱਕੀ, ਕਈ ਵਾਰ ਜਦੋਂ ਅਸੀਂ ਕਚੌਰੀਆਂ ਬਣਾਉਂਦੇ ਹਾਂ ਤਾਂ ਉਹਨਾਂ ਵਿੱਚੋਂ ਅਕਸਰ ਆਲੂ ਨਿਕਲ ਜਾਂਦੇ ਹਨ। ਅਜਿਹੇ ਤੋਂ ਬਚਣ ਲਈ ਤੁਸੀਂ ਗੰਨੀ ਕਰ ਲਓ, ਫਿਰ ਉਸ ਉੱਪਰ ਤੇਲ ਜਾਂ ਫਿਰ ਘਿਓ ਲਗਾ ਕੇ ਆਲੂ ਭਰ ਕੇ ਬੰਦ ਕਰੋ ਤੇ ਫਿਰ ਹੱਥ ਨੂੰ ਹਲਕਾ ਜਿਹਾ ਤੇਲ ਲਗਾ ਕੇ ਇਸ ਦੀ ਕਚੌਰੀ ਬਣਾ ਕੇ ਤਲ ਲਓ। ਇਸ ਤਰੀਕੇ ਨਾਲ ਕਦੇ ਵੀ ਕਚੌਰੀ ਵਿੱਚੋਂ ਆਲੂ ਬਾਹਰ ਨਹੀਂ ਆਉਣਗੇ। ਨੰਬਰ ਬਾਈ, ਜਦੋਂ ਵੀ ਤੁਸੀਂ ਗਾਜਰਾਂ ਦੀ ਸਬਜ਼ੀ ਬਣਾਉਣੀ ਹੋਵੇ ਤਾਂ ਉਸ ਵਿੱਚ ਹਲਕਾ ਜਿਹਾ ਦੇਸੀ ਘਿਓ ਪਾ ਲਓ। ਇਸ ਨਾਲ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਨੰਬਰ ਤੇਈ, ਕਈ ਵਾਰ ਜਦੋਂ ਅਸੀਂ ਜੀਨ ਦੀ ਪੈਂਟ ਧੁੱਪ ਵਿੱਚ ਪਾ ਦਿੰਦੇ ਹਾਂ ਤਾਂ ਉਸ ਦਾ ਕਲਰ ਖਰਾਬ ਹੋ ਜਾਂਦਾ ਹੈ। ਅਜਿਹੇ ਤੋਂ ਬਚਣ ਲਈ ਉਸ ਨੂੰ ਹਮੇਸ਼ਾ ਪੁੱਠੀ ਕਰਕੇ ਹੀ ਤਾਰ 'ਤੇ ਸੁੱਕਣੀ ਪਾਓ। ਨੰਬਰ ਚੌਵੀ, ਜੇਕਰ ਤੁਹਾਡੇ ਕੁੱਕਰ ਦੀ ਸੀਟੀ ਨਾ ਵੱਜ ਰਹੀ ਹੋਵੇ ਤਾਂ ਤੁਸੀਂ ਕੁੱਕਰ ਦੀਆਂ ਸਾਈਡਾਂ 'ਤੇ ਹਲਕਾ ਜਿਹਾ ਤੇਲ ਲਗਾ ਦਿਓ। ਇਸ ਤਰੀਕੇ ਨਾਲ ਕੁੱਕਰ ਦੀ ਸੀਟੀ ਵੱਜਣ ਲੱਗ ਜਾਵੇਗੀ। ਨੰਬਰ ਪੱਚੀ, ਜਦੋਂ ਵੀ ਤੁਸੀਂ ਆਪਣੀ ਅਲਮਾਰੀ ਵਿੱਚ ਮਹਿੰਗੇ ਕੱਪੜੇ ਰੱਖਦੇ ਹੋ ਤਾਂ ਉਹਨਾਂ ਨਾਲ ਹਮੇਸ਼ਾ ਕੁਝ ਨਿੰਮ ਦੇ ਪੱਤੇ ਜ਼ਰੂਰ ਰੱਖੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕੱਪੜਿਆਂ ਨੂੰ ਕੋਈ ਜੀਅ ਨਹੀਂ ਲੱਗੇਗਾ। ਨੰਬਰ ਛੱਬੀ, ਜਦੋਂ ਵੀ ਔਰਤਾਂ ਰਸੋਈ ਦਾ ਕੰਮ ਕਰਦੀਆਂ ਹੋਣ ਤਾਂ ਮਰਦਾਂ ਨੂੰ ਉਹਨਾਂ ਦੇ ਕੰਮਾਂ ਵਿੱਚ ਥੋੜ੍ਹੀ ਜਿਹੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਔਰਤਾਂ ਵੀ ਤੁਹਾਡੇ ਹਰ ਕੰਮ ਵਿੱਚ ਤੁਹਾਡੀ ਮਦਦ ਜ਼ਰੂਰ ਕਰਦੀਆਂ ਹਨ। ਨੰਬਰ ਸਤਾਈ, ਕਈ ਵਾਰ ਜਦੋਂ ਅਸੀਂ ਪਿਆਜ਼ ਖਾਂਦੇ ਹਾਂ ਤਾਂ ਸਾਨੂੰ ਚੱਕਰ ਆਉਣ ਲੱਗ ਜਾਂਦੇ ਹਨ। ਇਸ ਤੋਂ ਬਚਣ ਲਈ ਪਿਆਜ਼ ਨੂੰ ਹਲਕਾ ਜਿਹਾ ਕਾਲਾ ਨਮਕ ਲਗਾ ਕੇ ਖਾਓ। ਇਸ ਨਾਲ ਤੁਹਾਨੂੰ ਕਦੇ ਵੀ ਚੱਕਰ ਨਹੀਂ ਆਉਣਗੇ। ਨੰਬਰ ਅਠਾਈ, ਜਦੋਂ ਵੀ ਤੁਸੀਂ ਸਾਗ ਬਣਾਉਂਦੇ ਹੋ ਤਾਂ ਉਸ ਵਿੱਚ ਪਾਲਕ ਹਮੇਸ਼ਾ ਘੱਟ ਹੀ ਪਾਓ। ਇਸ ਤਰ੍ਹਾਂ ਕਰਨ ਨਾਲ ਸਾਗ ਸਵਾਦ ਬਣਦਾ ਹੈ ਤੇ ਨਾਲ ਹੀ ਸਾਡੇ ਸਰੀਰ ਅੰਦਰ ਤੇਜ਼ਾਬ ਵੀ ਘੱਟ ਬਣਦਾ ਹੈ। ਨੰਬਰ ਉਨੱਤੀ, ਜਦੋਂ ਵੀ ਔਰਤਾਂ ਕੱਪੜੇ ਸਿਲਾਈ ਕਰਦੀਆਂ ਹਨ ਤਾਂ ਜੇਕਰ ਤੁਸੀਂ ਉਹਨਾਂ ਦਾ ਗਲਾ ਗੋਲ ਬਣਾਉਂਦੇ ਹੋ ਤਾਂ ਇਸ ਨਾਲ ਸੂਟ ਪਾਇਆ ਹੋਇਆ ਬਹੁਤ ਹੀ ਸੋਹਣਾ ਲੱਗਦਾ ਹੈ ਤੇ ਨਾਲ ਹੀ ਸਲਵਾਰ ਹਲਕੀ ਜਿਹੀ ਉੱਚੀ ਹੀ ਬਣਾਓ। ਨੰਬਰ ਤੀਹ, ਜਿਹੜੀਆਂ ਔਰਤਾਂ ਦਾ ਨਾਮ ਕੇ ਤੋਂ ਸ਼ੁਰੂ ਹੁੰਦਾ ਹੈ, ਉਹ ਔਰਤਾਂ ਵਿੱਚ ਗੁੱਸਾ ਬਹੁਤ ਜ਼ਿਆਦਾ ਹੁੰਦਾ ਹੈ ਤੇ ਪਰ ਇਹ ਮੰਨ ਬਹੁਤ ਛੇਤੀ ਜਾਂਦੀਆਂ ਹਨ। ਨੰਬਰ ਇਕੱਤੀ, ਜਿਹੜੀਆਂ ਔਰਤਾਂ ਰੋਜ਼ਾਨਾ ਰਾਤ ਨੂੰ ਆਪਣੇ ਸਿਰ ਵਿੱਚ ਹਲਕਾ ਜਿਹਾ ਤੇਲ ਲਗਾ ਕੇ ਤਾਲੂਏ ਦੀ ਮਾਲਿਸ਼ ਕਰਦੀਆਂ ਹਨ, ਉਹਨਾਂ ਦੇ ਸਿਰ ਵਿੱਚ ਕਦੇ ਵੀ ਦਰਦ ਨਹੀਂ ਹੁੰਦਾ ਤੇ ਨਾਲ ਹੀ ਉਹਨਾਂ ਨੂੰ ਨੀਂਦ ਵੀ ਬਹੁਤ ਵਧੀਆ ਆਉਂਦੀ ਹੈ। ਨੰਬਰ ਬੱਤੀ, ਜਿਹੜੀਆਂ ਔਰਤਾਂ ਜ਼ਿਆਦਾ ਸਲਵਾਰ ਸੂਟ ਹੀ ਪਾਉਂਦੀਆਂ ਹਨ, ਇਹ ਔਰਤਾਂ ਹਰ ਤਰ੍ਹਾਂ ਦੇ ਬ੍ਰਾਂਡਡ ਕੱਪੜਿਆਂ ਨੂੰ ਮਾਤ ਪਾਉਂਦੀਆਂ ਹਨ ਤੇ ਨਾਲ ਹੀ ਸਭ ਤੋਂ ਜ਼ਿਆਦਾ ਸੋਹਣੀਆਂ ਵੀ ਇਹੀ ਲੱਗਦੀਆਂ ਹਨ। ਨੰਬਰ ਤੇਤੀ, ਜਿਹੜੀਆਂ ਔਰਤਾਂ ਦਾ ਸਰੀਰ ਜ਼ਿਆਦਾ ਪਤਲਾ ਹੁੰਦਾ ਹੈ, ਸਰੀਰਕ ਪੱਖੋਂ ਬਹੁਤ ਹੀ ਤਾਕਤਵਰ ਹੁੰਦੀਆਂ ਨੇ ਤੇ ਨਾਲ ਹੀ ਹਰ ਕੰਮ ਨੂੰ ਵੀ ਬਹੁਤ ਜਲਦੀ ਮੁਕਾ ਦਿੰਦੀਆਂ ਹਨ। ਨੰਬਰ ਚੌਂਤੀ, ਜਿਹੜੀਆਂ ਔਰਤਾਂ ਆਪਣੇ ਪਤੀ ਦਾ ਹਰ ਦੁੱਖ ਸੁੱਖ ਵਿੱਚ ਸਾਥ ਦੇਣ, ਅਜਿਹੀਆਂ ਔਰਤਾਂ ਕਿਸੇ ਖੁਸ਼ਕਿਸਮਤ ਵਾਲੇ ਮਰਦ ਨੂੰ ਹੀ ਕਿਸ ਮਿਲਦੀਆਂ ਹਨ ਤੇ ਨਾਲ ਹੀ ਬਾਅਦ ਵਿੱਚ ਇਹ ਆਪਣੇ ਪਤੀ ਦੇ ਸਾਥ ਨਾਲ ਰਾਜ ਕਰਦੀਆਂ ਹਨ। ਨੰਬਰ ਪੈਂਤੀ, ਜਿਹੜੀਆਂ ਔਰਤਾਂ ਦੇ ਪੈਰਾਂ ਦੀਆਂ ਉਂਗਲਾਂ ਲੰਮੀਆਂ-ਲੰਮੀਆਂ ਤੇ ਮੋਟੀਆਂ-ਮੋਟੀਆਂ ਹੋਣ, ਇਹ ਔਰਤਾਂ ਆਪਣੇ ਨਾਲ ਆਪਣੇ ਪਤੀ ਦੀ ਵੀ ਵਧੀਆ ਕਿਸਮਤ ਲੈ ਕੇ ਆਉਂਦੀਆਂ ਹਨ। ਨੰਬਰ ਛੱਤੀ, ਜਿਹੜੀਆਂ ਔਰਤਾਂ ਦੀ ਸਕਿਨ ਨਾਰਮਲ ਹੁੰਦੀ ਹੈ, ਇਹ ਆਪਣੇ ਚਿਹਰੇ ਉੱਪਰ ਕੁਝ ਵੀ ਲਗਾ ਲੈਣ, ਇਹਨਾਂ ਦੇ ਚਿਹਰੇ ਉੱਪਰ ਹਰ ਚੀਜ਼ ਸੂਟ ਕਰ ਜਾਂਦੀ ਹੈ ਤੇ ਨਾਲ ਹੀ ਇਹਨਾਂ ਨੂੰ ਜ਼ਿਆਦਾ ਬ੍ਰਾਂਡਡ ਚੀਜ਼ਾਂ ਖਰੀਦਣ ਦੀ ਜ਼ਰੂਰਤ ਨਹੀਂ ਪੈਂਦੀ, ਘੱਟ ਵਿੱਚ ਹੀ ਇਹ ਬਹੁਤ ਸੋਹਣੀਆਂ ਲੱਗਦੀਆਂ ਹਨ। ਨੰਬਰ ਸੈਂਤੀ, ਜਿਹੜੀਆਂ ਔਰਤਾਂ ਹਮੇਸ਼ਾ ਸਿੰਪਲ ਹੀ ਬਣ ਕੇ ਰਹਿੰਦੀਆਂ ਹਨ, ਇਹ ਔਰਤਾਂ ਮੇਕਅਪ ਕਰਨ ਵਾਲੀ ਹਰ ਕੁੜੀ ਨੂੰ ਮਾਤ ਪਾਉਂਦੀਆਂ ਨੇ ਤੇ ਨਾਲ ਹੀ ਆਪਣੇ ਵਿਆਹ ਵਿੱਚ ਇੱਕ ਪਰੀ ਦੀ ਤਰ੍ਹਾਂ ਦਿਖਾਈ ਦਿੰਦੀਆਂ ਹਨ। ਨੰਬਰ ਅਠੱਤੀ, ਜਦੋਂ ਵੀ ਤੁਸੀਂ ਆਪਣੇ ਚਿਹਰੇ ਉੱਪਰ ਕੋਈ ਵੀ ਪੈਕ ਜਾਂ ਮੇਕਅਪ ਕਰੋ ਤਾਂ ਉਸ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਜ਼ਰੂਰ ਕਰੋ। ਜੇਕਰ ਤੁਸੀਂ ਇਸ ਲਈ ਦੁੱਧ ਦਾ ਇਸਤੇਮਾਲ ਕਰਦੇ ਹੋ ਤਾਂ ਵਧੇਰੇ ਫਾਇਦੇਮੰਦ ਹੈ। ਨੰਬਰ ਉਨਤਾਲੀ, ਜਦੋਂ ਵੀ ਤੁਸੀਂ ਗਾਜਰਾਂ ਦੀ ਸਬਜ਼ੀ ਕੁੱਕਰ ਵਿੱਚ ਬਣਾਉਂਦੇ ਹੋ ਤਾਂ ਇਸ ਦੀ ਹਮੇਸ਼ਾ ਦੋ ਸੀਟੀਆਂ ਹੀ ਵਜਾਓ, ਇਸ ਨਾਲ ਸਬਜ਼ੀ ਸਹੀ ਤਰੀਕੇ ਨਾਲ ਪੱਕ ਜਾਂਦੀ ਹੈ। ਪਹਿਲਾਂ ਗੈਸ ਨੂੰ ਪੰਜ ਮਿੰਟ ਲਈ ਸਿਮ ਤੇ ਰੱਖੋ, ਫਿਰ ਤੇਜ਼ ਕਰ ਦਿਓ। ਨੰਬਰ ਚਾਲੀ, ਜੇਕਰ ਤੁਸੀਂ ਆਪਣੇ ਗੈਸ ਚੁੱਲ੍ਹੇ ਨੂੰ ਸ਼ੀਸ਼ੇ ਦੀ ਤਰ੍ਹਾਂ ਚਮਕਾਉਣਾ ਚਾਹੁੰਦੇ ਹੋ ਤਾਂ ਉਸ ਉੱਪਰ ਬੇਕਿੰਗ ਸੋਡਾ ਤੇ ਸਿਰਕਾ ਮਿਕਸ ਕਰਕੇ ਪੋਚਾ ਲਗਾ ਦਿਓ, ਚੁੱਲ੍ਹਾ ਸ਼ੀਸ਼ੇ ਦੀ ਤਰ੍ਹਾਂ ਚਮਕਣ ਲੱਗ ਜਾਵੇਗਾ। ਨੰਬਰ ਇਕਤਾਲੀ, ਜੇਕਰ ਤੁਹਾਡੇ ਚਿਹਰੇ ਉੱਪਰ ਬਹੁਤ ਜ਼ਿਆਦਾ ਖੁਸ਼ਕੀ ਰਹਿੰਦੀ ਹੈ ਤਾਂ ਰੋਜ਼ਾਨਾ ਨਹਾਉਣ ਤੋਂ ਬਾਅਦ ਆਪਣੇ ਚਿਹਰੇ ਉੱਪਰ ਦੇਸੀ ਘਿਓ ਲਗਾਉਣਾ ਸ਼ੁਰੂ ਕਰ ਦੇਵੋ, ਇਸ ਨਾਲ ਤੁਹਾਡਾ ਚਿਹਰਾ ਕਦੇ ਵੀ ਖੁਸ਼ਕ ਨਹੀਂ ਹੋਵੇਗਾ। ਨੰਬਰ ਬਿਆਲੀ, ਜੇਕਰ ਤੁਸੀਂ ਆਪਣੀਆਂ ਅੱਖਾਂ ਉੱਪਰ ਆਈਲਾਈਨਰ ਕੱਜਲ ਵਾਲਾ ਲਗਾਓ ਤਾਂ ਇਹ ਤੁਹਾਡੀਆਂ ਅੱਖਾਂ ਉੱਪਰ ਕਦੇ ਵੀ ਖਿੰਡੇਗਾ ਨਹੀਂ ਤੇ ਨਾਲ ਹੀ ਇਹ ਉਤਰ ਵੀ ਆਸਾਨੀ ਨਾਲ ਜਾਂਦਾ ਹੈ ਤੇ ਅੱਖਾਂ ਨੂੰ ਕਾਲਾ ਵੀ ਨਹੀਂ ਕਰਦਾ। ਨੰਬਰ ਤਰਤਾਲੀ, ਜਦੋਂ ਵੀ ਤੁਸੀਂ ਕੋਈ ਵੀ ਅਚਾਰ ਪਾਉਂਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਗੁੜ ਜ਼ਰੂਰ ਪਾਓ, ਇਸ ਨਾਲ ਤੁਹਾਡਾ ਅਚਾਰ ਖੱਟ ਮਿੱਠਾ ਬਣਦਾ ਤੇ ਇਸ ਦੇ ਨਾਲ ਹੀ ਅਚਾਰ ਵਿੱਚ ਕਦੇ ਵੀ ਕਲੌਂਜੀ ਪਾਉਣੀ ਨਾ ਭੁੱਲੋ, ਇਸ ਤੋਂ ਬਿਨਾਂ ਅਚਾਰ ਇੱਕ ਜ਼ਹਿਰ ਦੇ ਬਰਾਬਰ ਹੈ। ਨੰਬਰ ਚੁਤਾਲੀ, ਜਦੋਂ ਵੀ ਤੁਸੀਂ ਆਪਣੇ ਮਹਿੰਗੇ ਕੱਪੜਿਆਂ ਨੂੰ ਧੋਂਦੇ ਹੋ ਤਾਂ ਉਹਨਾਂ ਨੂੰ ਹਮੇਸ਼ਾ ਪੁੱਠਾ ਕਰਕੇ ਹੀ ਧੋਵੋ, ਇਸ ਨਾਲ ਤੁਹਾਡੇ ਕੱਪੜੇ ਕਦੇ ਵੀ ਖਰਾਬ ਨਹੀਂ ਹੋਣਗੇ ਤੇ ਨਾਲ ਹੀ ਤੁਹਾਨੂੰ ਕਦੇ ਵੀ ਡਰਾਈ ਕਲੀਨ ਕਰਵਾਉਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ ਪੰਤਾਲੀ, ਜੇਕਰ ਹਰ ਕਿਸਾਨ ਆਪਣੇ ਖੇਤਾਂ ਵਿੱਚ ਖਾਣ ਲਈ ਆਪ ਦਾਲਾਂ ਸਬਜ਼ੀਆਂ ਬੀਜ ਲਵੇ ਤਾਂ ਇਸ ਨਾਲ ਅਸੀਂ ਜ਼ਹਿਰ ਮੁਕਤ ਖਾਣਾ ਖਾ ਸਕਾਂਗੇ ਤੇ ਨਾਲ ਹੀ ਸਾਨੂੰ ਕਦੇ ਵੀ ਕਿਸੇ ਵੀ ਦੁਕਾਨ ਸਬਜ਼ੀ ਦੀ ਜ਼ਰੂਰਤ ਨਹੀਂ ਪਵੇਗੀ ਤੇ ਅਸੀਂ ਬਿਮਾਰੀਆਂ ਤੋਂ ਵੀ ਬਚ ਸਕਦੇ ਹਾਂ। ਨੰਬਰ ਛਿਆਲੀ, ਜੇਕਰ ਕੋਈ ਵੀ ਵਿਅਕਤੀ ਆਪਣੇ ਘਰ ਦੀ ਹਰ ਨੂੰਹ ਦਾ ਆਦਰ ਮਾਣ ਤੇ ਦਿਲ ਤੋਂ ਸਤਿਕਾਰ ਕਰੇ ਤਾਂ ਕਿਸੇ ਦੀ ਧੀ ਭੈਣ ਕਦੇ ਵੀ ਅਪਮਾਨਿਤ ਨਹੀਂ ਹੋਵੇਗੀ ਤੇ ਉਹ ਵੀ ਹਰ ਇੱਕ ਦਾ ਆਦਰ ਮਾਣ ਕਰੇਗੀ। ਨੰਬਰ ਸੰਤਾਲੀ, ਜਦੋਂ ਵੀ ਔਰਤਾਂ ਰੋਟੀ ਬਣਾਉਣ ਲੱਗਣ ਤਾਂ ਪੌਣੇ ਦੇ ਥੱਲੇ ਰੋਟੀ ਲਪੇਟਣ ਵਾਲਾ ਪੇਪਰ ਵਿਛਾ ਲੈਣ, ਇਸ ਨਾਲ ਰੋਟੀ ਹਮੇਸ਼ਾ ਗਰਮ ਤੇ ਨਰਮ ਰਹੇਗੀ। ਨੰਬਰ ਅਠਤਾਲੀ, ਜੇਕਰ ਸਾਗ ਵਿੱਚ ਹੱਦ ਤੋਂ ਜ਼ਿਆਦਾ ਤੇਜ਼ ਮਿਰਚ ਹੋ ਜਾਵੇ ਤਾਂ ਤੁਸੀਂ ਉਸ ਨੂੰ ਦੋ ਟਮਾਟਰਾਂ ਦਾ ਤੜਕਾ ਤੇ ਨਾਲ ਹੀ ਪਿਆਜ਼ ਦਾ ਤੜਕਾ ਲਗਾ ਦਿਓ, ਮਿਰਚ ਘੱਟ ਹੋ ਜਾਵੇਗੀ। ਨੰਬਰ ਉਣੰਜਾ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਬਹੁਤ ਸਾਰੀ ਚਮਕ ਅਤੇ ਗਲੋ ਚਾਹੁੰਦੇ ਹੋ ਤਾਂ ਰੋਜ਼ਾਨਾ ਵਿਟਾਮਿਨ ਸੀ ਭਰਪੂਰ ਚੀਜ਼ਾਂ ਦਾ ਸੇਵਨ ਵੱਧ ਤੋਂ ਵੱਧ ਕਰੋ। ਨੰਬਰ ਪੰਜਾਹ, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਹਮੇਸ਼ਾ ਦੇ ਲਈ ਚਿੱਟਾ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਹਰੇ ਆਮਲੇ ਦਾ ਸੇਵਨ ਵੱਧ ਤੋਂ ਵੱਧ ਕਰੋ ਤੇ ਆਪਣੇ ਵਾਲਾਂ ਵਿੱਚ ਵੀ ਹਰੇ ਆਮਲੇ ਦਾ ਤੇਲ ਹੀ ਲਗਾਓ, ਇਸ ਨਾਲ ਤੁਹਾਡੇ ਵਾਲ ਕਦੇ ਵੀ ਚਿੱਟੇ ਨਹੀਂ ਹੋਣਗੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।